ਗਊ ਜਿਹੜੀ ਮੋਟਰਸਾਈਕਲ ਦੇ ਵਿੱਚ ਵੱਜ ਗਈ ਤੇ ਆ ਜਵਾਕ ਦੀ ਮੇਰੇ ਵੀਰੋ ਲੱਤ ਤੇ ਸੱਟ ਲੱਗੀ ਆ, ਲੱਤ ਕਟਾਉਣੀ ਪਈ ਐ। 2 ਲੱਖ ਰੁਪਇਆ ਲਾ ਕੇ ਭਰਾਵਾਂ ਨੇ ਆਰਟੀਫਿਸ਼ਲ ਲੱਤ ਲਵਾਈ ਸੀਗੀ। ਪਰਮਾਤਮਾ ਨੇ ਦੋ ਬਾਹਾਂ, ਦੋ ਲੱਤਾਂ, ਹੱਥ ਦਿੱਤੇ ਆ ਨਾ, ਉਹ ਇਹਦੇ ਲਈ ਤਾੜੀਆਂ ਮਾਰ ਦਿਓ ਮੇਰੇ ਵੀਰੋ। ਆਹ ਬੰਦਿਆਂ ਦੇ ਹੌਸਲੇ ਹੁੰਦੇ ਆ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਇੱਕ ਗੱਲ ਹੋਰ, ਕਿਰਤ ਕਰਦਾ ਹੈ, ਕਿਰਤ ਕਰਦਾ ਮੇਰੇ ਵੀਰੋ, ਪੈਂਚਰ ਲਾਉਂਦਾ ਹੈ। ਇਹਦੀ ਭੰਮੇ ਕਲਾਂ ਮੇਨ ਜਿਹੜੀ ਸੜਕ ਤੇ ਦੁਕਾਨ ਹੈ ਇਹਦੇ। ਮੇਰੇ ਵੀਰੋ, ਜੇ ਇੱਥੇ ਵੀ ਆਇਆ ਨਾ, ਤਾਂ ਇੱਥੇ ਵੀ ਤੁਹਾਨੂੰ ਸਰੀਰ ਦਿਖਾ ਕੇ ਤੁਹਾਡੇ ਤੇ ਗੇੜਾ ਲਾਉਣਾ ਹੈ। ਔਰ ਇਹ ਮੇਰੇ ਵੀਰੋ ਸਤਿਕਾਰ ਹੈ ਇਸ ਵੀਰ ਦੇ ਲਈ। ਮੈਂ ਬੇਨਤੀ ਕਰੂੰਗਾ, ਇੱਕ ਵਾਰ ਫੇਰ ਤੋਂ ਇਸ ਨੌਜਵਾਨ ਦੇ ਹੌਸਲੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸੀਗਾ, ਇਹ ਸੱਟ ਲੱਗਣੀ ਸੀ, ਚਲੋ ਮੈਂ ਉਹਦਾ ਭਾਣਾ ਮੰਨਦਾ, ਪਰ ਮੈਂ ਕਹਿੰਦਾ ਤੇਰੇ ਨਾਲ ਇੱਕ ਵਾਅਦਾ ਕਰਦਾ ਬਾਈ, ਮੈਂ ਜਿਹੜੀ ਆਪਣੀ ਉੱਪਰਲੀ ਬਾਡੀ ਆ ਨਾ, ਜਿਹੜਾ ਉੱਪਰਲਾ ਸਰੀਰ ਆ, ਇਹ ਤੈਨੂੰ ਮੈਂ ਬਣਾ ਕੇ ਦਿਖਾਊਂਗਾ। ਮੇਰੇ ਵੀਰੋ, ਜਾ ਰਿਹਾ ਸੀਗਾ ਤੇ ਅੱਗਿਓਂ ਮੋਟਰਸਾਈਕਲ ਤੇ ਸੀ, ਅੱਗਿਓਂ ਗਊ ਜਿਹੜੀ ਮੋਟਰਸਾਈਕਲ ਦੇ ਵਿੱਚ ਵੱਜ ਗਈ ਤੇ ਆ ਜਵਾਕ ਦੀ ਮੇਰੇ ਵੀਰੋ ਲੱਤ ਤੇ ਸੱਟ ਲੱਗੀ ਆ, ਲੱਤ ਕਟਾਉਣੀ ਪਈ ਐ। 2 ਲੱਖ ਰੁਪਇਆ ਲਾ ਕੇ ਭਰਾਵਾਂ ਨੇ ਆਰਟੀਫਿਸ਼ਲ ਲੱਤ ਲਵਾਈ ਸੀਗੀ। ਪਰ ਇਸ ਵੀਰ ਨੇ ਮੇਰੇ ਨਾਲ ਇੱਕ ਵਾਅਦਾ ਕੀਤਾ ਸੀ, ਕਹਿੰਦਾ ਬਾਈ ਮੈਨੂੰ ਤੂੰ ਤੁਰਨ ਜੋਗਾ ਕਰਤਾ, ਠੀਕ ਹੈ, ਮੇਰੀ ਕਿਸਮਤ ਦੇ ਵਿੱਚ ਸੀਗਾ, ਇਹ ਸੱਟ ਲੱਗਣੀ ਸੀ, ਚਲੋ ਮੈਂ ਉਹਦਾ ਭਾਣਾ ਮੰਨਦਾ, ਪਰ ਮੈਂ ਕਹਿੰਦਾ ਤੇਰੇ ਨਾਲ ਇੱਕ ਵਾਅਦਾ ਕਰਦਾ ਬਾਈ, ਮੈਂ ਜਿਹੜੀ ਆਪਣੀ ਉੱਪਰਲੀ ਬਾਡੀ ਆ ਨਾ, ਜਿਹੜਾ ਉੱਪਰਲਾ ਸਰੀਰ ਆ, ਇਹ ਤੈਨੂੰ ਮੈਂ ਬਣਾ ਕੇ ਦਿਖਾਊਂਗਾ। ਲੈ ਵੀ ਨੌਜਵਾਨਾ, ਤੂੰ ਮਿਹਨਤ ਕੀਤੀ ਹੈ। ਅੱਜ 2 ਸਾਲਾਂ ਬਾਅਦ ਮੇਰੇ ਵੀਰੋ ਇਹ ਨੌਜਵਾਨ ਜਿਹੜਾ ਹੈ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆ ਰਿਹਾ ਹੈ। ਪਿਛਲੇ ਸਾਲ ਵੀ ਆਉਂਦਾ ਰਿਹਾ ਹੈ ਔਰ ਪਿਛਲੇ ਸਾਲ ਥੋੜਾ ਸਰੀਰ ਜਿਵੇਂ ਆਪਾਂ ਕਹਿੰਦੇ ਵੀ ਘੱਟ ਬਣਿਆ ਵਾ ਸੀ, ਪਰ ਇਸ ਸਾਲ ਗੁਰਵਿੰਦਰ ਭੰਮੇ ਵਾਲੇ ਨੇ ਸਿਰਾ ਕਰਵਾਉਣ ਵਾਲੀ ਗੱਲ ਕਰ ਦਿੱਤੀ ਹੈ। ਇਹਨੇ ਹੌਸਲਾ ਨਹੀਂ ਹਾਰਿਆ। ਇਹਦੀਆਂ ਮੇਰੇ ਵੀਰੋ ਇਹਦੇ ਲਈ ਤਾੜੀਆਂ ਇੰਨੀਆਂ ਕੁ ਵੱਜਣੀਆਂ ਚਾਹੀਦੀਆਂ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਦੋ ਬਾਹਾਂ, ਦੋ ਲੱਤਾਂ, ਹੱਥ ਦਿੱਤੇ ਆ ਨਾ, ਉਹ ਇਹਦੇ ਲਈ ਤਾੜੀਆਂ ਮਾਰ ਦਿਓ ਮੇਰੇ ਵੀਰੋ। ਆਹ ਬੰਦਿਆਂ ਦੇ ਹੌਸਲੇ ਹੁੰਦੇ ਆ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਇਹ ਜ਼ਿੰਦਗੀ ਦੀ ਜੰਗ ਹੈ। ਲੈ ਵੀ ਨੌਜਵਾਨਾ, ਹੁਣ ਸਰੀਰ ਵੀ ਦਿਖਾ ਦੇ। ਇਹ ਗੁਰਵਿੰਦਰ ਕੱਦੂ ਆ ਭੰਮੇ ਕਲਾਂ ਵਾਲਾ ਮੇਰੇ ਵੀਰੋ, ਮਾਨਸਾ ਜ਼ਿਲ੍ਹਾ ਹੈ। ਸੁਖਰਾਜ, ਕਰ ਵੀ ਸਿਫਤ ਮੁੰਡੇ ਦੀ।
ਬਹੁਤ ਗਰੀਬ ਪਰਿਵਾਰ ਹੈ, ਰੋਜੀ ਰੋਟੀ ਲਈ ਸਾਈਕਲਾਂ ਦੇ ਪੈਂਚਰ ਵੀ ਲਾਉਂਦਾ ਹੈ ਤੇ ਵੱਡੀਆਂ ਗੱਡੀਆਂ ਦੇ ਵੀ ਪੈਂਚਰ ਲਾਉਂਦਾ ਹੈ। ਪਰ ਜਿੱਦਾਂ ਲੱਤ ਕੱਟਣ ਤੋਂ ਬਾਅਦ ਬੰਦਾ ਕਹਿੰਦੇ ਨਾ ਵੀ ਨੈਗੇਟਿਵ ਹੋ ਜਾਂਦਾ ਹੈ, ਦਿਲ ਛੱਡ ਜਾਂਦਾ ਹੈ, ਵੀਰ ਨੇ ਦਿਲ ਨਹੀਂ ਛੱਡਿਆ। ਇੱਕ ਵਾਰੀ ਤਾੜੀਆਂ ਹੋਰ ਮਾਰਿਓ ਜ਼ੋਰਦਾਰ। ਇਹ ਤੋਂ ਸਿੱਖਣ ਦੀ ਲੋੜ ਹੈ, ਇਹ ਤੋਂ ਸੇਧ ਲੈਣ ਦੀ ਲੋੜ ਹੈ। ਕਈ ਚੰਗੇ ਭਲੇ ਹੱਟੇ ਕੱਟੇ ਰੱਬ ਨੂੰ ਦੋਸ਼ ਦੇਈ ਜਾਣਗੇ ਵੀ ਯਾਰ ਸਾਡਾ ਜਨਮ ਮਾੜੇ ਪਰਿਵਾਰ ਦੇ ਵਿੱਚ ਹੋ ਗਿਆ ਹੈ, ਸਾਨੂੰ ਜੌਬ ਨਹੀਂ ਮਿਲ ਰਹੀ, ਸਾਡਾ ਕੋਈ ਕਾਰੋਬਾਰ ਨਹੀਂ ਚੱਲਦਾ, ਜਾਂ ਕਈ ਮਾਪਿਆਂ ਦੀ ਦੋਸ਼ ਕੱਢੀ ਜਾਣਗੇ, ਯਾਰ ਸਾਡੇ ਬਾਪੂ ਨੇ 2 ਕਿੱਲੇ ਵੇਚਤੇ। ਜੇ ਤੁਹਾਨੂੰ ਤੰਦਰੁਸਤ ਸਰੀਰ ਮਿਲ ਗਿਆ, ਤੁਸੀਂ ਮਿਹਨਤ ਕਰ ਸਕਦੇ ਹੋ। ਇਹ ਦੁਨੀਆ ਦੇ ਵਿੱਚ ਕੋਈ ਐਸਾ ਕੰਮ ਨਹੀਂ ਜਿਹੜਾ ਬੰਦਾ ਮਿਹਨਤ ਕਰੇ ਤੇ ਉਸ ਟੀਚੇ ਤੇ ਨਾ ਪਹੁੰਚੇ। ਇਸ ਨੌਜਵਾਨ ਤੋਂ ਸਿੱਖਣ ਦੀ ਲੋੜ ਹੈ, ਪ੍ਰੇਰਨਾ ਲੈਣ ਦੀ ਲੋੜ ਹੈ।
ਬਿਲਕੁਲ। ਇੱਕ ਗੱਲ ਹੋਰ, ਕਿਰਤ ਕਰਦਾ ਹੈ, ਕਿਰਤ ਕਰਦਾ ਮੇਰੇ ਵੀਰੋ, ਪੈਂਚਰ ਲਾਉਂਦਾ ਹੈ। ਇਹਦੀ ਭੰਮੇ ਕਲਾਂ ਮੇਨ ਜਿਹੜੀ ਸੜਕ ਤੇ ਦੁਕਾਨ ਹੈ ਇਹਦੇ। ਮੇਰੇ ਵੀਰੋ, ਜੇ ਇੱਥੇ ਵੀ ਆਇਆ ਨਾ ਤਾਂ ਇੱਥੇ ਵੀ ਤੁਹਾਨੂੰ ਸਰੀਰ ਦਿਖਾ ਕੇ ਤੁਹਾਡੇ 'ਚ ਗੇੜਾ ਲਾਉਣਾ ਹੈ। ਔਰ ਇਹ ਮੇਰੇ ਵੀਰੋ ਸਤਿਕਾਰ ਹੈ ਇਸ ਵੀਰ ਦੇ ਲਈ। ਮੈਂ ਬੇਨਤੀ ਕਰੂੰਗਾ, ਇੱਕ ਵਾਰ ਫੇਰ ਤੋਂ ਇਸ ਨੌਜਵਾਨ ਦੇ ਹੌਸਲੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਗੁਰਵਿੰਦਰ ਕੱਦੂ ਭੰਮੇ ਕਲਾਂ ਵਾਲਾ ਨੌਜਵਾਨ ਆਇਆ ਹੈ ਔਰ ਰੁਪਏ ਹੋਇਆ 31,000 ਰੁਪਇਆ ਉਹਦਾ ਹੋ ਗਿਆ ਨਾ, 35,000 ਰੁਪਇਆ ਉਸ ਬੱਚੇ ਲਈ, ਦਿਆਲਪੁਰੇ ਮਿਰਜ਼ੇ ਵਾਲੇ ਲਈ ਜਿਹੜਾ ਅੱਜ ਇਕੱਤਰ ਹੋਇਆ ਹੈ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਗੁਰਵਿੰਦਰ, ਜਿਉਂਦਾ ਵਸਦਾ ਰਹਿ, ਜਿਉਂਦਾ ਵਸਦਾ ਰਹਿ ਨੌਜਵਾਨ। ਸਾਰਿਆਂ ਕੋਲੇ ਜਾ, ਕੋਈ ਗੱਲ ਨਹੀਂ, ਸਤਿਕਾਰ ਹੈ ਤੇਰਾ ਸਾਡੇ ਦਿਲਾਂ ਦੇ ਵਿੱਚ। ਤੂੰ ਜ਼ਿੰਦਗੀ ਦਾ ਹੌਸਲਾ ਨਹੀਂ ਹਾਰਿਆ। ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਜਦੋਂ ਤੂੰ ਬੈੱਡ ਤੇ ਪਿਆ ਸੀ, ਦੁੱਖ ਹੁੰਦਾ ਸੀ ਤੇਰੀ ਲੱਤ ਵੇਖ ਕੇ, ਪਰ ਅੱਜ ਤੈਨੂੰ ਵੇਖ ਕੇ, ਤੇਰਾ ਸਰੀਰ ਵੇਖ ਕੇ ਸਾਨੂੰ ਹੌਸਲਾ ਹੋਇਆ ਹੈ। ਔਰ ਕੋਈ ਗੱਲ ਨਹੀਂ, ਹੌਸਲਾ ਨਾ ਹਾਰੀਂ ਨੌਜਵਾਨੋ। ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ, ਜੈਕਾਰਾ ਲਾ ਦਈਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।